ਉਹ ਬਹੁਤ ਕਹਿਰ ਭਰਿਆ ਸੀ। ਤਿੰਨ ਗੱਲਾਂ ਸਾਡੀ ਕੌਮ ਅੰਦਰ 1762 ਈਸਵੀ ਵਿੱਚ ਵਾਪਰਦੀਆਂ, ਜਿਨ੍ਹਾਂ ਵਿੱਚੋਂ ਪਹਿਲੀ ਘਟਨਾ ਵਾਪਰਦੀ ਹੈ ਕਿ ਅਹਿਮਦ ਸ਼ਾਹ ਅਬਦਾਲੀ ਪਾਪੀ, ਉਹ ਕੋਪਰ ਹੀੜਾ ਜਿਹੜਾ ਮੈਦਾਨ ਹੈ ਮਲੇਰਕੋਟਲੇ ਲਾਗੇ, ਉੱਥੇ ਗੁਰਸਿੱਖਾਂ ਤੇ ਹਮਲਾ ਕਰਦਾ ਹੈ, ਵੱਡਾ ਘੱਲੂਘਾਰਾ ਵਾਪਰਦਾ ਹੈ। ਦੂਜੀ ਜਿਹੜੀ ਘਟਨਾ ਵਾਪਰਦੀ ਹੈ, 1762 ਵਿੱਚ ਹੀ ਪਾਪੀ ਸ੍ਰੀ ਹਰਿਮੰਦਰ ਸਾਹਿਬ ਦੀ ਪਾਵਨ ਪਵਿੱਤਰ ਮੁਕੱਦਸ ਅਸਥਾਨ ਤੇ ਹਮਲਾ ਕਰਕੇ ਆਪਣੇ ਭਾਣੇ ਉਹਨੂੰ ਤਹਿਸ ਨਹਿਸ ਖਤਮ ਕਰਨਾ ਚਾਹੁੰਦਾ ਹੈ। ਔਰ ਤੀਜੀ ਜਿਹੜੀ ਘਟਨਾ ਵਾਪਰਦੀ ਹੈ, ਕਰਤਾਰਪੁਰ ਸਾਹਿਬ ਜਿਹੜਾ ਜਲੰਧਰ ਲਾਗੇ ਹੈ ਨਾ, ਇੱਥੇ ਵੀ ਪਾਪੀਆਂ ਨੇ ਗੁਰੂ ਅਰਜਨ ਸਾਹਿਬ ਜੀ ਦੇ ਪਵਿੱਤਰ ਅਸਥਾਨ ਨੂੰ ਅੱਗ ਲਾ ਦਿੱਤੀ ਸੀ 1762 ਈਸਵੀ ਅੰਦਰ। ਮੈਂ ਜਿਹੜੀ ਤੁਹਾਨੂੰ ਬੇਨਤੀ ਕਹਿਣ ਲੱਗਿਆ, ਬਹੁਤ ਧਿਆਨ ਨਾਲ ਸੁਣਿਓ। 5 ਫਰਵਰੀ 1762 ਵਿੱਚ ਅਹਿਮਦ ਸ਼ਾਹ ਅਬਦਾਲੀ ਨੇ ਲਖਪਤ ਰਾਏ ਵਰਗਿਆਂ ਨੂੰ ਲੈ ਕੇ ਤੇ ਸੱਚ ਦੇ ਪਰਵਾਨਿਆਂ ਨੂੰ ਜੰਗਲ ਵਿੱਚ ਘੇਰਾ ਪਾ ਲਿਆ। ਉਹਨਾਂ ਉਸ ਵੇਲੇ ਇਹੋ ਜਿਹਾ ਭਰਵਾਂ ਹਮਲਾ ਕੀਤਾ, ਇਹ ਇਤਿਹਾਸ ਇਹ ਗੱਲ ਆਖਦਾ ਹੈ, ਕੋਈ ਸਿੱਖ ਪਰਿਵਾਰ ਨਹੀਂ ਸੀ ਜਿਹਦਾ ਖੂਨ ਨਾ ਡੁੱਲਿਆ ਹੋਵੇ। ਕੋਈ ਸਿੱਖ ਪਰਿਵਾਰ ਨਹੀਂ ਸੀ। ਬੇਅੰਤ ਸ਼ਹਾਦਤਾਂ ਦੇ ਗਏ, ਕਿਸੇ ਦੇ ਪਰਿਵਾਰ ਦੇ ਜੀ ਜ਼ਖਮੀ ਹੋ ਗਏ, ਮੈਨੂੰ ਖਿਮਾ ਕਰਿਓ, ਖੂਨ ਦੇ ਛੱਪੜ ਬਣ ਗਏ ਸਨ, ਖੂਨ ਦੀਆਂ ਛੱਪੜੀਆਂ ਬਣ ਗਈਆਂ ਸਨ। ਬੇਅੰਤ ਬੱਚਿਆਂ ਦੀਆਂ ਸ਼ਹਾਦਤਾਂ ਹੋਈਆਂ, ਬਜ਼ੁਰਗਾਂ ਦੀਆਂ ਸ਼ਹਾਦਤਾਂ ਹੋਈਆਂ। ਉਹਨਾਂ ਵਿੱਚ ਇੱਕ ਗੁਰੂ ਕਾ ਸਿੱਖ ਹੈ। ਸੰਗਰੂਰ ਦੇ ਲਾਗੇ ਇੱਕ ਪਿੰਡ ਪੈਂਦਾ, ਪਿੰਡ ਸ਼ੀਹਾਂ। ਬੜੀ ਅਹਿਮ ਬੇਨਤੀ ਤੁਹਾਨੂੰ ਕਹਿਣ ਲੱਗਿਆ, ਸ਼ੀਹਾਂ ਪਿੰਡ ਹੈ। ਇੱਥੋਂ ਦਾ ਇੱਕ ਭਾਈ ਈਸ਼ਰ ਸਿੰਘ ਹੈ। ਉਹ ਜਿਹੜਾ ਭਾਈ ਈਸ਼ਰ ਸਿੰਘ ਹੈ, ਬੜਾ ਸਿਦਕਵਾਨ ਗੁਰੂ ਕਾ ਸਿੱਖ ਹੈ। ਇੰਨਾ ਉਹਦੇ ਅੰਦਰ ਰੱਬੀ ਸਿਦਕ ਹੈ ਤੇ ਉਹ ਗੁਰੂ ਚਰਨਾਂ ਵਿੱਚ ਜੁੜਿਆ ਹੋਇਆ ਹੈ। ਤੇ ਇਹਦੇ ਘਰ ਵਾਲੀ ਵੀ ਬੜੀ ਰੱਬੀ ਬਾਣੀ ਪੜ੍ਹਨ ਵਾਲੀ ਤੇ ਗੁਰੂ ਕੇ ਪਿਆਰ ਵਿੱਚ ਆਪਣਾ ਜੀਵਨ ਜਿਉਣ ਵਾਲੀ ਹੈ। ਇਹਨਾਂ ਘਰ ਇੱਕ ਪੁੱਤ ਦਾ ਜਨਮ ਹੁੰਦਾ ਹੈ, ਉਹਦਾ ਨਾਮ ਰੱਖਿਆ ਭਾਈ ਫੂਲਾ ਜੀ, ਭਾਈ ਫੂਲਾ ਸਿੰਘ ਜੀ। ਦੂਜਾ ਪੁੱਤ ਹੈ, ਉਹਦਾ ਨਾਮ ਰੱਖਿਆ ਭਾਈ ਸੰਤ ਸਿੰਘ ਜੀ। ਜਦੋਂ 1762 ਦਾ ਵਕਤ ਬਣਿਆ ਤੇ ਭਾਈ ਈਸ਼ਰ ਸਿੰਘ ਆਪਣੇ ਪਰਿਵਾਰ ਸਮੇਤ ਉਹ ਕੋਪਰ ਹੀੜੇ ਦੇ ਮੈਦਾਨ ਵਿੱਚ ਹੈ। ਔਰ ਐਸਾ ਭਾਣਾ ਵਾਪਰਿਆ, ਭਾਈ ਈਸ਼ਰ ਸਿੰਘ ਨੇ ਬੇਅੰਤ ਜ਼ਾਲਮਾਂ ਦੇ ਆਹੂ ਲਾਹੇ। ਜਿਹੜਾ ਗੁਰਬਾਣੀ ਵਿੱਚੋਂ ਪੜ੍ਹਦਾ ਸੀ ਨਾ, ਜੋ ਤੋ ਪ੍ਰੇਮ ਖੇਲਨ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਨ ਨਾ ਕੀਜੈ। ਤੇ ਉਹ ਇਸ ਮਾਰਗ ਤੇ ਤੁਰ ਕੇ ਬੇਅੰਤ ਪਾਪੀਆਂ ਦੇ ਆਹੂ ਲਾਹ ਰਿਹਾ ਹੈ। ਆਖਰ ਇੱਕ ਵਕਤ ਬਣਿਆ, ਭਾਈ ਈਸ਼ਰ ਸਿੰਘ ਬਹੁਤ ਜ਼ਖਮੀ ਹੋ ਗਿਆ, ਫੱਟ ਸਹਿਣੇ ਵੀ ਪਏ।
ਆਖਰ ਵਕਤ ਦੇ ਨਾਲ ਕੁਝ ਸਿੱਖਾਂ ਨੇ ਇਹਨੂੰ ਜ਼ਖਮੀ ਵੇਖ ਕੇ ਤੇ ਉੱਥੋਂ ਚੁੱਕ ਕੇ ਕੋਪਰ ਹੀੜੇ ਦੇ ਮੈਦਾਨ ਵਿੱਚੋਂ ਜਿਵੇਂ ਕਿਵੇਂ ਕਰਕੇ ਇਹਦੇ ਨਗਰ ਪਿੰਡ ਸ਼ੀਹੇ ਦੀ ਧਰਤੀ ਤੇ ਪਹੁੰਚਾ ਦਿੱਤਾ। ਜ਼ਖਮ ਬਹੁਤ ਗਹਿਰੇ ਸਨ, ਉਹਨਾਂ ਦਾ ਇਲਾਜ ਕਰਨ ਦੀ ਕੋਸ਼ਿਸ਼ ਕੀਤੀ ਗਈ। ਆਖਰ ਲੰਮਾ ਸਮਾਂ ਨਾ ਜਦੋਂ ਸਵਾਸਾਂ ਦੀ ਲੜੀ ਚੱਲਦੀ ਵੇਖੀ, ਭਾਈ ਈਸਰ ਸਿੰਘ ਨੇ ਪਿੰਡ ਦੇ ਮੋਹਤਬਾਰ ਬੰਦੇ ਗੁਰਸਿੱਖਾਂ ਨੂੰ ਬੁਲਾਇਆ, ਮੋਹਤਬਾਰਾਂ ਨੂੰ ਬੁਲਾਇਆ। ਛੋਟਾ ਜਿਹਾ ਪੁੱਤ ਭਾਈ ਫੂਲਾ ਸਿੰਘ, ਉਹਦੀ ਬਾਂਹ ਪਕੜੀ, ਪਿੰਡ ਦੇ ਮੋਹਤਬਾਰਾਂ ਨੂੰ ਕਹਿਣ ਲੱਗਿਆ, ਭਲਿਓ, ਮੇਰਾ ਜੀਵਨ ਲੰਮਾ ਨਹੀਂ ਚੱਲੇਗਾ, ਮੈਨੂੰ ਇਸ ਗੱਲ ਦਾ ਅਹਿਸਾਸ ਹੋ ਗਿਆ ਹੈ, ਸਵਾਸਾਂ ਦੀ ਲੜੀ ਟੁੱਟ ਜਾਣੀ ਹੈ, ਖੂਨ ਵਹਿ ਚੁੱਕਿਆ ਹੈ, ਤੇ ਇੱਕ ਕੰਮ ਕਰਿਓ, ਮੇਰੇ ਚੜ੍ਹਾਈ ਕਰਨ ਤੋਂ ਬਾਅਦ ਜਦੋਂ ਗੁਰਸਿੱਖ ਆਏ ਨਾ ਮੇਰੇ ਭੋਗ ਤੇ, ਹੁਣ ਮੇਰੇ ਕੋਲ ਗੁਰੂ ਕਲਗੀਧਰ ਪਾਤਸ਼ਾਹ ਦੀ ਦਿੱਤੀ ਇੱਕ ਇਮਾਨਤ ਹੈ, ਉਹ ਮੇਰਾ ਪੁੱਤ ਹੈ ਭਾਈ ਫੂਲਾ ਸਿੰਘ, ਤੇ ਤੁਸੀਂ ਇੱਕ ਕੰਮ ਕਰਨਾ ਹੈ, ਮੇਰੇ ਪੁੱਤ ਦੀ ਬਾਂਹ ਗੁਰਸਿੱਖਾਂ ਦੇ ਹੱਥ ਵਿੱਚ ਪਕੜਾ ਦਿਓ, ਨਾਲ ਇਹ ਬਚਨ ਆਖ ਦਿਓ, ਭਾਈ ਈਸਰ ਸਿੰਘ ਸਵਾਸ ਤਿਆਗਣ ਤੋਂ ਪਹਿਲਾਂ ਕਹਿ ਕੇ ਗਿਆ ਹੈ, ਇਹ ਗੁਰੂ ਕਲਗੀਧਰ ਜੀ ਦੀ ਇਮਾਨਤ ਹੈ, ਮੈਂ ਆਪਣਾ ਜੀਵਨ ਲੇਖੇ ਵਿੱਚ ਲਾ ਚੱਲਿਆ, ਤੇ ਇਹ ਪੁੱਤ ਆਪਣੇ ਜਥੇ ਵਿੱਚ ਭਰਤੀ ਕਰ ਲਵੋ, ਗੁਰੂ ਦੀ ਇਮਾਨਤ ਹੈ, ਕੱਲ੍ਹ ਇਹ ਵੀ ਗੁਰੂ ਦੇ ਲੇਖੇ ਲੱਗ ਜਾਏ। ਤੁਹਾਨੂੰ ਅਹਿਸਾਸ ਹੋਵੇਗਾ, ਇਹ ਭਾਈ ਫੂਲਾ ਸਿੰਘ ਜਦੋਂ ਭੋਗ ਤੇ ਸਿੱਖਾਂ ਦਾ ਇਕੱਠ ਹੋਇਆ, ਜਿਵੇਂ ਕਿਵੇਂ ਸਿੱਖ ਗੁਰਸਿੱਖ ਕੋਲ ਪਹੁੰਚੇ ਤੇ ਨਰਾਇਣ ਸਿੰਘ ਨਾਮ ਦਾ ਇੱਕ ਸਿੱਖ ਹੋਇਆ, ਪਿੰਡ ਦੇ ਮੋਹਤਬਾਰ ਲੋਕਾਂ ਨੇ ਰਲ ਕੇ, ਭਾਈ ਸ਼ੀਹੇ ਪਿੰਡ ਦੇ ਮੋਹਤਬਾਰਾਂ ਨੇ ਰਲ ਕੇ ਉਹਦਾ ਪੁੱਤ ਭਾਈ ਫੂਲਾ ਸਿੰਘ ਸਿੱਖਾਂ ਦੇ ਹਵਾਲੇ ਕਰ ਦਿੱਤਾ, ਜਥੇ ਵਿੱਚ ਭਰਤੀ ਕਰਵਾ ਦਿੱਤਾ। ਇਹੀ ਫੂਲਾ ਸਿੰਘ ਸਮਾਂ ਪਾ ਕੇ ਅਕਾਲੀ ਫੂਲਾ ਸਿੰਘ ਜਥੇਦਾਰ ਬਣਦਾ ਹੈ। ਇਹੀ ਫੂਲਾ ਸਿੰਘ ਹੈ ਜਿਹਦੀਆਂ ਬੇਅੰਤ ਬਹਾਦਰੀਆਂ। ਔਰ ਮੈਂ ਜਿਹੜੀ ਬੇਨਤੀ ਕਹਿ ਰਿਹਾ, ਇੱਕ ਦੂਜਾ ਪੁੱਤ ਬਾਅਦ ਵਿੱਚ ਜਨਮ ਲੈਂਦਾ ਹੈ ਭਾਈ ਈਸਰ ਸਿੰਘ ਦੇ ਅਕਾਲ ਚੜ੍ਹਾਈ ਕਰਨ ਤੋਂ ਬਾਅਦ, ਸ਼ਹੀਦੀ ਤੋਂ ਬਾਅਦ, ਉਹਦਾ ਨਾਮ ਭਾਈ ਸੰਤ ਸਿੰਘ ਹੈ। ਸੰਤ ਸਿੰਘ ਆਪਣਾ ਗ੍ਰਹਿਸਤੀ ਜੀਵਨ ਨਿਭਾਉਂਦਾ ਰਿਹਾ। ਅਕਾਲੀ ਫੂਲਾ ਸਿੰਘ ਜੀ ਨੇ ਕੌਮ ਦੀ ਅਗਵਾਈ ਕਰਕੇ ਬੇਅੰਤ ਸੇਵਾਵਾਂ ਨਿਭਾਈਆਂ। ਅੰਮ੍ਰਿਤ ਗੁਰਬਾਣੀ ਵਿੱਚੋਂ ਇਹੋ ਜਿਹੇ ਪਰਵਾਨਿਆਂ ਦਾ ਜੀਵਨ ਪੜ੍ਹੋ।